ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ Daily new recipe ਦੇ ਵਿੱਚ। ਅੱਜ ਮੈਂ ਬਣਾਇਆ ਜੀ ਸਾਗ। ਆਹ ਦੇਖੋ ਮੇਰੀ ਸਾਗ ਵਾਲੀ ਮਸ਼ੀਨ ਤੇ ਆਹ ਮੇਰਾ ਚੁੱਲ੍ਹੇ ਤੇ ਰਿੱਝਦਾ ਪਿਆ ਸਾਗ। ਆਹ ਦੇਖੋ, ਸਾਗ ਬਣਾਉਣ ਦੇ ਵੀ ਸਭ ਦੇ ਆਪਣੇ ਅਲੱਗ-ਅਲੱਗ ਤਰੀਕੇ ਹੈ। ਸਾਗ ਵੀ ਕਹਿੰਦੇ ਕੋਈ ਉਹ ਹੈ ਜਿਹੜਾ ਕੋਈ ਵਧੀਆ ਬਣਾ ਸਕਦਾ। ਤੇ ਮੇਰੇ ਸਹੁਰਿਆਂ ਦੇ ਵਿੱਚ ਸਾਗ ਬਣਾਉਣ ਦਾ ਸਟਾਈਲ ਹੋਰ ਹੈ ਤੇ ਮੇਰੇ ਪੇਕਿਆਂ ਦੇ ਵਿੱਚ ਹੋਰ ਸੀਗਾ। ਇੱਦਾਂ ਜਿਹੜਾ ਅਸੀਂ ਸਾਗ ਇਹ ਬਣਾਉਂਦੇ ਹਾਂ, ਇਹਦੇ ਵਿੱਚ ਪਹਿਲਾਂ ਅਸੀਂ ਆਪਣਾ ਪਾਣੀ ਰੱਖ ਕੇ ਤਿੰਨ ਚਾਰ ਗਲਾਸ ਪਾਣੀ ਦੇ ਤੇ ਸਾਗ ਨੂੰ ਕੱਟ ਕੇ ਇਹਦੇ ਵਿੱਚ ਪਾ ਦੇਣਾ। ਮਸਾਲਾ ਜਿਹੜਾ ਆਪਾਂ ਤਿਆਰ ਕਰ ਲੈਣਾ। ਮਸਾਲੇ ਦੇ ਵਿੱਚ ਆਪਾਂ ਆਦਾ, ਹਰੀ ਮਿਰਚ, ਪਿਆਜ਼, ਲਸਣ ਸਾਰਾ ਗ੍ਰਾਈਂਡ ਕਰਕੇ ਇਹਨੂੰ ਵੀਹ ਮਿੰਟ ਬਾਅਦ ਇਹਦੇ ਵਿੱਚ ਅਸੀਂ ਨੇ ਉਹ ਪਾ ਦੇਣਾ ਤੇ ਇਹਨੂੰ ਥੋੜ੍ਹਾ ਥੋੜ੍ਹਾ ਕਰਕੇ ਇੱਦਾਂ ਘੋਟੀ ਜਾਣਾ ਇੱਦਾਂ। ਠੀਕ ਹੈ ਜੀ। ਇੱਕ ਤਾਂ ਇਹ ਤਰੀਕਾ ਹੈ। ਇੱਕ ਤਰੀਕਾ ਇਹਦਾ ਉਹ ਹੈ ਜਿਹੜੇ ਲੋਕੀ ਕੁੱਕਰ 'ਚ ਬਣਾਉਂਦੇ ਹੈ। ਕੁੱਕਰ 'ਚ ਜਿਹੜਾ ਤਰੀਕਾ ਹੈ ਜੀ, ਉਹ ਇਹ ਹੈ ਕਿ ਪਹਿਲਾਂ ਪਾਣੀ ਰੱਖ ਦੇਣਾ, ਉਹਦੇ ਵਿੱਚ ਲਸਣ, ਅਦਰਕ, ਹਰੀ ਮਿਰਚ, ਪਿਆਜ਼ ਉਬਲਣਾ ਧਰ ਦੇਣਾ। ਉਸ ਤੋਂ ਬਾਅਦ ਜਿਹੜਾ ਆਪਾਂ ਕੱਟ ਕੇ ਜਿਹੜਾ ਸਾਗ ਪਾਉਂਦੇ ਹਾਂ। ਠੀਕ ਹੈ ਜੀ। ਹਰੇਕ ਬੰਦੇ ਦਾ ਆਪਣਾ ਤਰੀਕਾ, ਪਰ ਮੈਂ ਇਹ ਤਰੀਕਾ ਜਿਹੜਾ ਇਸ ਤਰੀਕੇ ਨਾਲ ਹੀ ਬਣਾਉਂਦੀ ਹਾਂ। ਅਤੇ ਇਹਦੇ ਵਿੱਚ ਪਾਲਕ, ਹਰੀ ਮਿਰਚ, ਧਨੀਆ, ਪਿਆਜ਼ ਦੀਆਂ ਭੂਕਾਂ, ਕਾਫੀ ਕੁਛ ਪੈ ਜਾਂਦਾ। ਬਸ ਇਹਨੂੰ ਅੱਧੇ ਘੰਟੇ ਬਾਅਦ ਆਪਾਂ ਨੇ ਇਹਦੇ 'ਚ ਆਲਣ ਪਾਉਣਾ। ਆਲਣ ਪਾ ਕੇ ਅਤੇ ਜਿੰਨੀ ਕੁ ਆਪਾਂ ਨੂੰ ਪਾਣੀ ਦੀ ਲੋੜ ਹੈ, ਉਨਾ ਕੁ ਪਾਣੀ ਆਪਾਂ ਇਹਦੇ ਵਿੱਚ ਪਾ ਦੇਣਾ। ਬਸ ਆਪਣਾ ਸਾਗ ਬਣ ਕੇ ਤਿਆਰ ਹੈ ਜੀ, ਮੱਕੀ ਦੀ ਰੋਟੀ ਨਾਲ ਸਰੋਂ ਦਾ ਸਾਗ। ਅਤੇ ਉਸ ਦਿਨ ਮੈਂ ਬਣਾਈਆਂ ਸੀਗੀਆਂ ਮਿਰਚਾਂ ਅਤੇ ਆਦੇ ਦਾ ਅਚਾਰ, ਉਹ ਇਹਦੇ ਨਾਲ। ਤੁਹਾਨੂੰ ਮੇਰਾ ਇਹ ਮਿੰਨੀ ਜਿਹੜੀ ਹੈ ਅੱਜ ਵਧੀਆ ਲੱਗੀ ਹੋਣੀ ਹੈ ਰੈਸਪੀ, ਤਾਂ ਜ਼ਰੂਰ ਲਾਈਕ ਕਮੈਂਟ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ ਜੀ।